ਲਾਹੌਰ ਸ਼ਹਿਰ ਚੂਨਾ ਮੰਡੀ ਵਿੱਚ ਰਿਸ਼ਮਾ ਧੁਰ ਵੱਲੋਂ ਆ ਗਈਆਂ, ਜੱਗ ਤੇ ਇਲਾਹੀ ਹੋਇਆ ਹੈ ਕਰਿਸ਼ਮਾ, ਨੇ ਬਹਾਰਾਂ ਛਾ ਗਈਆਂ, ਆਨੰਦ ਛਾਇਆ ਜੱਗ ਤੇ, ਸੋਢੀ ਸੁਲਤਾਨ ਗੁਰੂ ਆਇਆ ਜੱਗ ਤੇ।
ਹਰੀਦਾਸ ਪਿਤਾ ਮਾਤਾ ਦਇਆ ਕੌਰ ਜੀ, ਦੁੱਖ ਗਏ ਭੁੱਲਨੇ, ਧਾਰਿਆ ਜਨਮ ਸ਼ਹਿਰ ਗਏ ਲਾਹੌਰ ਜੀ, ਭਾਗ ਗਏ ਖੁੱਲਨੇ, ਛਾਵਗਾਸ ਪਾਤਸ਼ਾਹ, ਥੋਥੋਂ ਬਲਿਗਾਰੇ ਰਾਮਦਾਸ ਪਾਤਸ਼ਾਹ।
ਮੁਖ ਤੇ ਅਗੰਮੀ ਦਿਸੇ ਚਮਕਾਰ ਜੀ, ਲਿਸ਼ਕਾਂ ਹੈ ਮਾਰਦਾ, ਮੁਖੜਾ ਇਲਾਹੀ ਸੀਨੇ ਪਾਉਂਦਾ ਠਾਰ ਜੀ, ਦੁੱਖ ਸੰਸਾਰ ਦਾ ਆਣ ਲਾਇਆ ਜੱਗ ਤੇ, ਸੋਢੀ ਸੁਲਤਾਨ ਗੁਰੂ ਆਇਆ ਜੱਗ ਤੇ।
ਜੇਠਾ ਪੁੱਤ ਨਾਮ ਜੇਠਾ ਸੋਹਣਾ ਲੱਗਦਾ, ਸੋਢੀਆਂ ਦਾ ਵਾਰਸ, ਭੋਲਾ ਭਾਲਾ ਮੁੱਖ ਗੇਰ ਦੇ ਕੇ ਠੱਗਦਾ, ਜਿੱਦਾਂ ਸੁੱਚਾ ਪਾਰਸ ਉਵੇਂ ਖਾਸ ਪਾਤਸ਼ਾਹ, ਥੋਥੋਂ ਬਲਿਗਾਰੇ ਰਾਮਦਾਸ ਪਾਤਸ਼ਾਹ।
ਸਾਦਗੀ ਹੈ ਸੁੱਚੀ ਮੁਖੋਂ ਨੂਰ ਡੁੱਲਦਾ, ਮੂਰਤ ਪਿਆਰ ਦੀ, ਜੱਗ ਤੇ ਨਾ ਦਿਸੇ ਕੋਈ ਜੇਠੇ ਤੁੱਲਦਾ, ਦੁੱਖੜੇ ਨਿਵਾਰਦੀ ਉਹਦੀ ਮਾਇਆ ਜੱਗ ਤੇ, ਸੋਢੀ ਸੁਲਤਾਨ ਗੁਰੂ ਆਇਆ ਜੱਗ ਤੇ।
ਨਿਮਾਣਿਆਂ ਦਾ ਮਾਣ ਬਣ ਜਾਣਾ ਇਸ ਨੇ, ਮੰਦਰ ਉਸਾਰਨੇ, ਨਿਥਾਵਿਆਂ ਨੂੰ ਗਲ ਨਾਲ ਲਾਣਾ ਇਸ ਨੇ, ਕੋੜ ਨੇ ਮੁਕਾਬਣੇ ਬਣੂ ਆਸ ਪਾਤਸ਼ਾਹ, ਤੋਥੋਂ ਬਲਿਗਾਰੇ ਰਾਮਦਾਸ ਪਾਤਸ਼ਾਹ।
ਸਜਦਾ ਹੈ ਕਰੇ ਧਰਤੀ ਆਕਾਸ਼ ਜੀ, ਉਹਦੀ ਆਮਦ ਉੱਤੇ, ਚਰਨਾਂ 'ਚ ਜੀ ਦੇ ਆਉਂਦਾ ਧਰਵਾਸ ਜੀ, ਭਾਗ ਜਾਗਦੇ ਸੁੱਤੇ ਮਾਣ ਪਾਇਆ ਜੱਗ ਤੇ, ਸੋਢੀ ਸੁਲਤਾਨ ਗੁਰੂ ਆਇਆ ਜੱਗ ਤੇ।
ਅੱਖੀਆਂ 'ਚ ਜੋਤ ਗ੍ਰਹਿਣ ਸੂਰਜ ਤਾਈਂ ਲੱਗਿਆ ਗੇ ਜਾਪਦਾ, ਚੰਨ ਫਿੱਕਾ ਜਾਪੇ ਸੋਹਣੀ ਸੂਰਤ ਪਾਈ, ਐਸਾ ਮੌਕੇ ਆਪ ਦਾ ਰੱਬੀ ਬਾਸ ਪਾਤਸ਼ਾਹ, ਥੋਥੋਂ ਬਲਿਗਾਰੇ ਰਾਮਦਾਸ ਪਾਤਸ਼ਾਹ।
ਇਸ ਦੇ ਸਰੋਵਰਾਂ 'ਚ ਚੁੱਭੀ ਮਾਰ ਕੇ ਕਾਗ ਹੰਸ ਹੋਵਣੇ, ਇਸ ਦੇ ਸਰੋਵਰਾਂ 'ਚ ਚੁੱਭੀ ਮਾਰ ਕੇ ਕਾਗ ਹੰਸ ਹੋਵਣੇ, ਰੋਗ ਮਿਟ ਜਾਣੇ ਰੂਪ ਨੂੰ ਨਿਹਾਰ ਕੇ, ਦੁੱਖ ਹੈ ਮਕੋਵਣੇ, ਐਸੀ ਕਾਇਆ ਜੱਗ ਤੇ, ਸੋਢੀ ਸੁਲਤਾਨ ਗੁਰੂ ਆਇਆ ਜੱਗ ਤੇ।
ਨਿਓਟਿਆਂ ਦੀ ਓਟ ਪਰ ਉਪਕਾਰੀ ਨੇ, ਧਰਮ ਸ਼ਿੰਗਾਰਨਾ, ਸੱਚੇ ਸੇਵਕ ਜਵਾਈ ਸੰਸਕਾਰੀ ਨੇ, ਥੜਾ ਗਏ ਉਸਾਰਨਾ ਬਣੂ ਤਿਆਸ ਪਾਤਸ਼ਾਹ, ਥੋਥੋਂ ਬਲਿਗਾਰੇ ਰਾਮਦਾਸ ਪਾਤਸ਼ਾਹ।
ਬਾਦਸ਼ਾਹੀਆਂ ਆਣ ਚਰਨਾਂ 'ਚ ਬਹਿਣੀਆਂ, ਐਸਾ ਸਮਾਂ ਆਵਣਾ, ਜਿਹਦੇ ਲੜ ਲੱਗਿਆ ਨਾ ਘਾਟਾਂ ਰਹਿਣੀਆਂ, ਹਰ ਸੁੱਖ ਪਾਵਣਾ, ਦੁੱਖ ਢਾਇਆ ਜੱਗ ਤੇ, ਸੋਢੀ ਸੁਲਤਾਨ ਗੁਰੂ ਆਇਆ ਜੱਗ ਤੇ।
ਕਾਇਨਾਤ ਚਰਨਾਂ 'ਚ ਝੁਕੀ ਜਾਪਦੀ, ਸਿਰੇ ਐਸਾ ਤਾਜ ਜੀ। ਸਿੰਘ ਮਨਦੀਪ ਲਿਖੇ ਮਹਿਮਾ ਆਪ ਦੀ, ਰੱਖ ਲੈਣਾ ਲਾਜ ਜੀ। ਤੁਹਾਡਾ ਦਾਸ ਪਾਤਸ਼ਾਹ,
ਥੋਥੋਂ ਬਲਿਹਾਰੇ ਰਾਮਦਾਸ ਪਾਤਸ਼ਾਹ, ਥੋਥੋਂ ਬਲਿਹਾਰੇ ਰਾਮਦਾਸ ਪਾਤਸ਼ਾਹ।